ਲਓ ਜੀ, ਉਹ ਤਾਂ ਚਲੇ ਗਏ ਆਪਣੇ ਕੰਮ ਤੇ ਅਸੀਂ ਚੱਲੇ ਹਾਂ ਆਪਣੀ ਗੱਡੀ ਦਾ ਕੰਮ ਕਰਾਉਣ, ਜਿਹੜੇ ਵਿੱਚ ਕੁਝ ਘੱਟ ਵੱਧ ਸਮਾਨ ਨਹੀਂ ਹੈਗਾ ਸੀਗਾ, ਕਿਉਂਕਿ Base Model ਹੈ, ਸਮਾਨ ਇਹ 'ਚ ਪੂਰਾ ਹੈ ਨਹੀਂ ਸੀਗਾ। ਤੇ ਅੱਜ ਮੈਂ ਕਿ ਮਿਊਜ਼ਿਕ ਸਿਸਟਮ ਨਹੀਂ ਹੈਗਾ ਤੇ ਮਿਊਜ਼ਿਕ ਸਿਸਟਮ ਲਵਾਉਣ ਚੱਲੇ ਆ। ਤੇ ਬਾਕੀ ਛੋਟੇ ਮੋਟੇ ਕੰਮ ਹੋਰ ਹੋਣਗੇ, ਜਿਵੇਂ ਕਿ ਉਹ ਦੇਖੀ ਜਾਵਾਂਗੇ ਨਾਲ ਨਾਲ। ਸੀਟ ਕਵਰ ਹੋ ਗਏ, ਤੇ ਜੋ ਸੀਟ ਕਵਰ ਕੰਪਨੀ ਵੱਲੋਂ ਮਿਲ ਰਹੇ ਸੀਗੇ ਉਹ ਜ਼ਿਆਦਾ ਮੈਨੂੰ ਇੰਨੇ ਉਹ ਨਹੀਂ ਵਧੀਆ ਨਹੀਂ ਲੱਗ ਰਹੇ ਸੀਗੇ। ਮੈਂ ਉਹਨਾਂ ਨੂੰ ਕਿਹਾ ਮੈਂ ਕੁਝ ਹੋਰ ਦਿਖਾ ਦਿਓ, ਉਹਨਾਂ ਕੋਲ ਜ਼ਿਆਦਾ ਆਪਸ਼ਨ ਵੀ ਨਹੀਂ ਸੀਗੇ। ਤੇ ਮੈਂ ਕਿਹਾ ਠੀਕ ਹੈ, ਮੈਂ ਬਾਹਰੋਂ ਪਵਾ ਲੂੰਗਾ। ਤੇ ਚਲੋ ਦੇਖਦੇ ਹਾਂ ਜੀ, ਸ਼ਾਪ ਤੇ ਚੱਲਦੇ ਹਾਂ। ਇੱਕ ਸ਼ਾਪ ਹੈਗੀ ਆ ਸੁਨਾਮ ਚ,
ਤੇ ਕੀ ਕੀ ਲਵਾਉਣ ਵਾਲਾ ਤੇ ਕੀ ਕੁਛ ਆਪਾਂ ਨਵਾਂ ਕਰਵਾਵਾਂਗੇ ਇਹਦੇ ਵਿੱਚ ਨਾ,
ਤੇ ਕਿੰਨਾ ਖਰਚਾ ਆਊਗਾ ਇਹ ਵੀ ਤੁਹਾਨੂੰ ਦੱਸ ਦਾਂਗੇ। ਚਲੋ ਜੀ, ਚੱਲਦੇ ਹਾਂ।
ਸੁਨਾਮ ਦੀਆਂ ਗਲੀਆਂ ਚੋਂ ਨਿਕਲਦੇ ਹੋਏ।
ਲਓ ਜੀ, ਆਪਾਂ ਆ ਗਏ ਰੇਲਵੇ ਸਟੇਸ਼ਨ ਰੋਡ ਤੇ। ਇਹ ਸਾਹਮਣੇ ਆ ਰੇਲਵੇ ਸਟੇਸ਼ਨ ਵਾਲਾ ਰੋਡ ਹੈ, ਚੜ ਜਾਂਗੇ। ਤੋਂ ਮੀਂਹ ਆ ਗਿਆ ਯਾਰ। ਉਹਦੇ ਕੋਲ ਸ਼ੈੱਡ should ਜਿਹਾ ਹੈਗਾ?
ਨਹੀਂ।
ਨਹੀਂ ਹੈਗਾ।
ਸ਼ੈੱਡ ਤੋਂ ਕੀ ਕਰਾਉਣਾ? ਅੰਦਰ ਬਹਿ ਕੇ ਕੰਮ ਕਰਨਾ ਹੈ।
ਅੰਦਰ ਬਹਿ ਕੇ ਕੰਮ ਤਾਂ ਉਹਨਾਂ ਨੇ ਕੀ ਕਰਨਾ ਹੈ, ਉਹ ਜਦੋਂ ਸੀਟਾਂ ਸੂਟਾਂ ਪਾਉਣੀਆਂ ਬਾਹਰ ਹੀ ਪਾਉਣਗੇ ਉਹ।
ਨਹੀਂ, ਸਾਰਾ ਅੰਦਰ ਹੀ ਬਹਿ ਕੇ ਪਾ ਦਿੰਦੇ ਨੇ।
ਅੱਛਾ,
ਸੀਟਾਂ ਨਹੀਂ ਨਿਕਲਦੀਆਂ ਹੈਗੀਆਂ।
ਅੱਛਾ, ਚਲੋ। ਆ ਰੇਲਿੰਗ ਜਿਹੜੀ ਬਾਹਰੋਂ ਲਾਉਣੀ ਸੀ ਉਹ ਉਹ ਜਿਹੜੀ ਸਟੀਲ ਜੀ ਲੱਗਦੀ ਨੀ ਇਹਦੇ ਨਾਲ ਨਾਲ।
ਕਿਹੜੀ? ਅੱਛਾ,
ਹਾਂ,
ਅੱਜ ਮੁਕੰਮਲ ਕਰਵਾ ਦੇਣਾ ਅੱਜ ਕੰਮ ਹੈ,
ਮੁਕੰਮਲ ਕੰਮ ਕਰਵਾ ਕੇ ਜਾਏਂਗੇ। ਸੁਨਾਮ ਦੇ ਇੱਕ ਸ਼ੋਰੂਮ 'ਚ ਗਏ ਸੀਗੇ, ਪਰ ਵੀਡੀਓ ਅਸੀਂ ਤਾਂ ਨਹੀਂ ਬਣਾਈ ਕਿਉਂਕਿ ਚੰਗਾ ਨਹੀਂ ਲੱਗਦਾ, ਜੇ ਨਾ ਪਸੰਦ ਆਇਆ ਤਾਂ ਫਿਰ ਮੁੜ ਕੇ ਆਵਾਂ, ਕੋਈ ਫਾਇਦਾ ਨਹੀਂ ਹੈਗਾ। ਤੇ ਉਹਨਾਂ ਕੋਲ ਸਿਰਫ ਇੱਕ ਹੀ ਕੰਪਨੀ ਦਾ ਸੀਗਾ, ਯੋਂਕਰ ਕੰਪਨੀ ਦਿਖਾ ਰਹੇ ਸੀਗੇ ਸਾਨੂੰ, ਇੰਨਾ ਵਧੀਆ ਨਹੀਂ ਲੱਗੀ ਕੰਪਨੀ, ਤਾਂ ਮੈਨੂੰ ਪਸੰਦ ਨਹੀਂ ਆਇਆ। ਮੈंने ਕਿਹਾ ਨਹੀਂ ਯਾਰ। ਇੱਕ ਬੰਦਾ ਹੋਰ ਉਹਦੇ ਕੋਲ ਨਾ ਕੁਝ ਖਰਾਬ ਜਿਹਾ ਲੈ ਕੇ ਆ ਗਿਆ, ਸਾਡਾ ਮਨ ਬਿਲਕੁਲ ਹੀ ਉਖੜ ਗਿਆ। ਮੈਂ ਕਿਹਾ ਯਾਰ ਕਿਤੇ ਹੋਰ ਦੇਖਦੇ ਹਾਂ। ਤੇ ਤਾਂ ਫਿਰ ਆਪਾਂ ਹੁਣ ਚੱਲੇ ਹਾਂ ਸੰਗਰੂਰ। ਤੇ ਇਸ ਟਾਈਮ ਉਹ ਰੋਡ ਤਾਂ ਖਰਾਬ ਹੈ ਕਿਉਂਕਿ ਉਹਦਾ ਜਿਹੜਾ ਪੁਲ ਹੈ ਉਹ ਲਗਭਗ 1.5 ਸਾਲ ਹੋ ਗਿਆ, ਹਲੇ ਤੱਕ ਉਹ ਬਣਿਆ ਨਹੀਂ ਹੈਗਾ। ਇਹ ਸਾਡੀ ਗਵਰਨਮੈਂਟ ਦੇ ਕਮਾਲ ਨੇ। ਤੇ ਜਿਹੜਾ ਸੁਨਾਮ ਤੋਂ ਸੰਗਰੂਰ ਨੂੰ ਜਾਂਦਾ ਸੀਗਾ, ਹੁਣ ਅਸੀਂ ਵਾਇਆ ਮਹਿਲਾ ਹੋ ਕੇ ਜਾ ਰਹੇ ਹਾਂ ਸੰਗਰੂਰ। ਤੇ ਦੇਖਦੇ ਹਾਂ ਜੇ ਸੰਗਰੂਰ 'ਚ ਜਿਹੜੀ ਦੁਕਾਨ ਤੇ ਪਸੰਦ ਆਊਗਾ ਵੀਡੀਓ ਉੱਥੇ ਹੀ ਸ਼ੂਟ ਕਰਾਂਗੇ, ਅਦਰਵਾਈਜ਼ ਨਹੀਂ ਸ਼ੂਟ ਕਰਾਂਗੇ। ਫਿਰ ਚੰਗਾ ਨਹੀਂ ਲੱਗਦਾ ਕਿ ਕਿਸੇ ਦੀ ਵੀਡੀਓ ਬਣਾ ਕੇ ਆਪਾਂ ਉੱਥੋਂ ਮੁੜ ਆਏ,
ਕਿਉਂਕਿ ਆਪਾਂ ਉਹ ਚੀਜ਼ ਭਾਲਦੇ ਹਾਂ ਜਿਹੜੀ ਲਾਈਫ ਟਾਈਮ ਚੱਲੇ ਆਪਣੇ ਵਾਸਤੇ ਨਾ, ਵਧੀਆ ਲੱਗੇ। ਵੀ ਆਪਾਂ ਰੋਜ਼ ਰੋਜ਼ ਚੇਂਜ ਕਰਾਉਣ ਨਾਲੋਂ ਵੀ ਮਤਲਬ ਇੱਕ ਵਾਰੀ ਪਵਾ ਲਈਏ ਜਿਹੜੀ ਚੀਜ਼ ਪਾਉਣੀ ਹੈ।
ਇਹ ਚੀਜ਼ ਇੱਕ ਵਾਰੀ ਪੈਂਦੀ ਹੈ ਜੀ, ਵਾਰ-ਵਾਰ ਕਿੱਥੇ ਜਾਣਾ ਹੁੰਦਾ। ਇਹ ਚੀਜ਼ ਕੋਈ ਵਧੀਆ ਜੀ ਲੱਗਦੀ ਹੈ ਕਿ ਚੀਜ਼ ਖਰਾਬ ਵੀ ਨਾ ਹੋਵੇ, ਨਾ ਕੰਪਨੀ ਦਾ ਨਾਮ ਵੀ ਸੁਣਿਆ ਹੋਵੇ। ਇੱਕ ਮੈਂ ਉਹਦੇ ਵਿੱਚ ਸੁਣਿਆ ਸੀਗਾ ਇੱਕ ਕੰਪਨੀ ਹੈ ਬਲੂ ਪੰਕ, ਜਰਮਨੀ ਦੀ ਕੰਪਨੀ ਹੈ, ਪਤਾ ਨਹੀਂ ਮਿਲੂਗਾ ਕਿ ਨਹੀਂ ਮਿਲੂਗਾ। ਤੇ ਰੇਟ ਵੀ ਉਹ ਹਾਈ ਲਾ ਰਿਹਾ ਸੀਗਾ, ਪਤਾ ਨਹੀਂ ਉਹ ਨਾਮ ਵੀ ਨਹੀਂ ਸੁਣਿਆ ਸੀ, ਰੇਟ ਵੀ 17,000 ਰੁਪਏ ਦਾ ਲਾ ਰਿਹਾ ਸੀਗਾ ਉਹ ਸਾਰਾ ਕੁਝ। ਤੇ ਮੈਨੂੰ ਇੰਨਾ ਜਚਿਆ ਜਾਂ ਨਹੀਂ ਕੰਮ, ਮੈਂ ਕਿਹਾ ਸੰਗਰੂਰ ਚੱਲਦੇ ਹਾਂ। ਤੇ ਹੁਣ ਦੇਖਦੇ ਹਾਂ ਸੰਗਰੂਰ ਜਾ ਕੇ, ਜੇ ਤਾਂ ਉੱਥੇ ਸਾਨੂੰ ਪਸੰਦ ਆਇਆ ਤਾਂ ਵੀਡੀਓ ਸ਼ੂਟ ਕਰਾਂਗੇ, ਜੇ ਉੱਥੋਂ ਹੀ ਪਸੰਦ ਨਹੀਂ ਆਇਆ ਫਿਰ ਕਿਸੇ ਹੋਰ ਦੁਕਾਨ ਵੜਾਂਗੇ ਜਾ ਕੇ।
ਲਓ ਜੀ, ਸੋਚਣ ਸਮਝਣ ਤੋਂ ਬਾਅਦ ਅਸੀਂ ਇੱਥੇ ਜੋ ਆਪਣੀ ਡੀਲ ਸੀ ਉਹ ਫਾਈਨਲ ਕਰ ਲਈ ਹੈ ਤੇ ਉਹ ਮੈਂ ਤੁਹਾਨੂੰ ਵੀਡੀਓ 'ਚ ਨਹੀਂ ਦਿਖਾਇਆ। ਤੇ ਆਹ ਸੀ ਗੱਡੀ ਸਾਡੀ ਦਾ ਨਵੀਂ ਗੱਡੀ ਦੇ ਹਾਲਾਤ, ਠੀਕ ਹੈ, ਸਾਰਾ ਕੁਝ ਖੁੱਲਿਆ ਪਿਆ ਤੇ ਉਹ ਸੀ ਸਕਰੀਨ ਜਿਹੜੀ ਲੱਗੂਗੀ ਤੇ ਪਿੱਛੇ ਜੋ ਕੈਮਰਾ ਹੈ ਉਹ ਕੈਮਰੇ ਦੀ ਫਿਟਿੰਗ ਕਰ ਰਹੀ ਹੈ ਸੈਟਿੰਗ। ਤੇ ਦੇਖੋ, ਉਸ ਤੋਂ ਬਾਅਦ ਜਦੋਂ ਆਊਟਲੁੱਕ ਆਊਗੀ ਉਦੋਂ ਪਤਾ ਲੱਗੂਗਾ ਵੀ ਕਿਵੇਂ ਰਿਹਾ, ਸਾਰਾ ਕੁਝ ਠੀਕ ਰਿਹਾ ਕਿ ਨਹੀਂ ਰਿਹਾ।
ਬੇਸ ਮਾਡਲ ਤੇ ਇਹਦੇ ਚ ਇਹੀ ਫਰਕ ਹੁੰਦਾ ਹੈ ਬਸ ਵੀ ਆਪਾਂ ਨੂੰ ਖੁਦ ਖੁਲਾਈਆ ਕਰਾਉਣਾ ਪੈ ਜਾਂਦਾ ਦੁਬਾਰੇ ਦੁਬਾਰੇ, ਹਨਾ।
ਸਹੀ ਗੱਲ ਹੈ, ਬੇਸ ਮਾਡਲ 'ਚ ਇੰਨਾ ਹੀ ਹੈ ਕਿ ਬਸ ਉਹੀ ਜਿਹੜੇ ਆਪਣੇ ਚਾਰ ਪੈਸੇ ਜਿਹੜੇ ਹੈਗੇ ਨੇ ਉਹ ਬਚ ਜਾਂਦੇ ਹੁੰਦੇ ਨੇ। ਤੇ ਬਾਕੀ ਦੇਖਦੇ ਆ ਜੀ ਕੀ ਬਣਦਾ।
ਬੰਦ ਤੋਂ ਬਾਅਦ ਪਤਾ ਲੱਗੂਗਾ।
ਹਾਂ, ਆ ਗੁੱਡੀ ਸਾਡੀ ਸੇਵਾ ਬਹੁਤ ਕਰ ਰਹੀ ਹੈ, ਬਾਰ-ਬਾਰ ਪਾਣੀ ਪਾਣੀ ਪਾਣੀ।
ਗਰਮੀ ਜ਼ਿਆਦਾ ਹੈ ਨਾ।
ਪਹਿਲੀ ਸੀਟ ਮਾੜੀ ਐਡਜਸਟ ਕਰਕੇ ਦੇਖੀ ਹੈ। ਕਮੈਂਟ ਕਰਕੇ ਦੱਸਿਓ ਵੀ ਸੀਟ ਕਵਰ ਜਿਹੜੇ ਅਸੀਂ ਪਵਾਏ ਨੇ ਉਹ ਕਿਹੋ ਜਿਹੇ ਲੱਗ ਰਹੇ ਨੇ। ਬਾਕੀ ਜਦੋਂ ਜਿਉਂ-ਜਿਉਂ ਹੋਈ ਜਾਊਗਾ ਉਵੇਂ ਮੈਂ ਦਿਖਾਈ ਜਾਊਂਗਾ। ਤੇ ਇੱਧਰ ਨਾਲ ਅਸੀਂ ਡੈਂਪਿੰਗ ਕਰਵਾ ਰਹੇ ਹਾਂ ਨਾਲ। ਡੈਂਪਿੰਗ ਨਾਲ ਜਿਹੜੀ ਬਾਹਰਲੀ ਆਵਾਜ਼ ਆ ਉਹ ਅੰਦਰ ਨਹੀਂ ਆਊਗੀ ਔਰ ਮਿਊਜ਼ਿਕ ਸਿਸਟਮ ਜਿਹੜਾ ਹੈ ਨਾ ਉਹ ਵਧੀਆ ਵੱਜੂਗਾ ਅੰਦਰ। ਗੱਡੀ ਜੋ ਦਰਵਾਜ਼ਾ ਬੰਦ ਕਰਾਂਗੇ ਥੋੜੀ ਠੱਪ ਦੇਣੇ ਬੰਦ ਹੋਊਗੀ। ਕਿਉਂ ਬਾਈ, ਇਦਾਂ ਹੀ ਹੈ?
ਹਾਂਜੀ ਹਾਂਜੀ ਹਾਂਜੀ, ਇਦਾਂ ਹੀ ਹੈ।
ਅਸੀਂ ਇਹ ਬਾਈ ਕੋਲ ਆਏ ਸੀਗੇ, ਨਾਮ ਇਹਨਾਂ ਦਾ ਰਿਸ਼ੀ ਹੈ ਤੇ ਮੈਰੀ ਗੋਲਡ ਕਾਰ accessories, ਇਹ ਮਹਿਲਾ ਰੋਡ ਤੇ ਇਹਨਾਂ ਦਾ ਸ਼ੋਰੂਮ ਹੈ। ਬਾਕੀ ਕੰਮ ਤਾਂ ਖੈਰ ਵਧੀਆ ਕਰ ਰਹੇ ਨੇ, ਹੁਣ ਤੱਕ ਤਾਂ ਕੋਈ ਐਸੀ ਸਾਨੂੰ ਆਈ ਨਹੀਂ। ਬਾਕੀ ਹੈਗੇ ਕੋਰੇ ਕਰਾਰੇ ਨੇ।
ਕੰਮ ਵਧੀਆ ਹੋਣਾ ਚਾਹੀਦਾ, ਕੋਰਾ ਕਰਾਰਾ ਮੈਟਰ ਨਹੀਂ ਕਰਦਾ ਜੀ।
ਸਹੀ ਗੱਲ ਹੈ। ਨਹੀਂ, ਕੰਮ ਤਾਂ ਜੋ ਦਿਖ ਰਿਹਾ, ਦਿਖ ਰਿਹਾ ਕੰਮ। ਇਹਦੇ ਨਾਲ ਜਿਹੜਾ ਆਹ ਕਿਹੋ ਜਿਹੀ ਆਵਾਜ਼ ਆ ਰਹੀ ਹੈ, ਤੁਸੀਂ ਆਵਾਜ਼ ਜੇ ਤੁਹਾਨੂੰ ਸੁਣਦਾ ਕਿੰਨੀ ਆਵਾਜ਼ ਆ ਰਹੀ ਹੈ। ਜਦੋਂ ਡੈਂਪਿੰਗ ਹੋ ਜੂਗੀ ਤਾਂ ਆਵਾਜ਼ ਜਿਹੜੀ ਹੈ ਬਿਲਕੁਲ ਸ਼ਾਂਤ ਹੋ ਜੂਗੀ। ਫਿਲਹਾਲ ਇੱਥੇ ਕੰਮ ਕਾਰਵਾਈ ਚੱਲ ਰਹੀ ਹੈ, ਜਦੋਂ ਹੋ ਜੂਗੀ ਫਿਰ ਦੇਖਾਂਗੇ ਕਿ ਕਿੰਨਾ ਕੁ ਫਰਕ ਪਿਆ। ਥੋੜਾ ਜਿਹਾ ਤਾਂ ਘਟਿਆ, ਬਾਕੀ ਅਸੀਂ ਇਨਰ ਸਾਈਡ ਨਹੀਂ ਕਰਾਈ, ਆਊਟਰ ਸਾਈਡ ਹੀ ਕਰਵਾ ਰਹੇ ਹਾਂ। ਐ ਕੁਲਿੰਦਰ, ਨਵੀਂ ਗੱਡੀ ਐ ਤਾਂ ਖੁਲਵਾ ਕੇ ਯਾਰ ਮੈਂ ਕਿਹਾ ਲੱਗਦਾ ਤਾਂ ਔਖਾ ਹੀ ਹੈ ਨਾ, ਹੈਂ? ਕੱਲ ਲਿਆਂਦੀ ਹੋਵੇ ਤੇ ਅੱਜ ਇਦਾਂ ਚੀਰੋ ਚੀਰ ਹੋਈ ਪਈ ਹੈ ਇਹ।
ਨਵੀਂ ਗੱਡੀ ਜ਼ਿੰਦਗੀ ਬਣਦੀ ਹੈ ਫਿਰ ਇਹਦੇ।
ਹੈਂ?
ਨਵੀਂ ਗੱਡੀ ਜ਼ਿੰਦਗੀ ਬਣਦੀ ਹੈ।
ਹਾਂ, ਇਹ ਤਾਂ ਗੱਲ ਹੈਗੀ ਹੈ।
ਸ਼ੌਂਕ ਵੀ ਸਾਰੇ ਪੂਰੇ ਹੁੰਦੇ।
ਪੈਸਾ ਹੀ ਬਚਾਇਆ ਬੇਸ ਮਾਡਲ ਲੈ ਕੇ। ਚੱਲ ਜੇ ਊਂ ਉਹਨਾਂ ਦੇ ਥਰੂ ਲੈਂਦੇ ਤਾਂ 1.5 ਲੱਖ ਰੁਪਏ ਉੱਪਰ ਸੀਗਾ।
ਨਾ 1.5 ਲੱਖ ਲਾ ਕੇ ਵੀ ਆਹ ਚੀਜ਼ ਨਹੀਂ ਬਣਦੀ।
ਹਾਂ।
ਡੈਂਪਿੰਗ ਫੇਰ ਕਰਾਉਣੀ ਪੈਂਦੀ ਹੈ।
ਡੈਂਪਿੰਗ ਫੇਰ ਵੀ ਕਰਾਉਣੀ ਪੈਂਦੀ ਹੈ।
ਸੀਟ ਕਵਰ ਫੇਰ ਚੜਾਉਣੇ ਪੈਂਦੇ ਆ।
ਹਾਂ।
ਮੈਟ ਫੇਰ ਰਖਾਉਣੇ ਪੈਂਦੇ ਆ। ਤੁਹਾਨੂੰ 50, 40, 30, 40 ਹਜ਼ਾਰ ਰੁਪਏ ਫੇਰ ਲਾਉਣਾ ਪੈਂਦਾ ਹੈ। ਇਸ ਤੋਂ ਚੰਗਾ ਤਾਂ ਪਹਿਲਾਂ ਹੀ ਬਚਾਓ 1.5 ਲੱਖ ਰੁਪਇਆ।
ਅਸੀਂ ਸਪੀਕਰ ਲਵਾ ਰਹੇ ਹਾਂ, ਉਹ ਲਵਾ ਰਹੇ ਹਾਂ ਮੋਰੈਲ ਕੰਪਨੀ ਦੇ। ਹਾਂ ਸੀਗੇ ਮੋਰੈਲ ਕੰਪਨੀ ਦੇ, ਮੋਰਲ ਬੋਲ ਰਹੇ ਹਾਂ, ਮੋਰਲ ਕੰਪਨੀ ਦੇ। ਤੇ ਕੁਝ ਇਸ ਤਰ੍ਹਾਂ ਦੇ ਨੇ ਇਹ। ਤੇ ਸਾਨੂੰ ਰਿਕਮੈਂਡ ਕੀਤਾ ਸਾਡੇ ਦੁਕਾਨਦਾਰ ਵਾਲੇ ਭਾਈ ਸਾਹਿਬ ਨੇ, ਤੇ ਰਿਕਮੈਂਡ ਕੀਤਾ ਕਿ ਭਾਈ ਇਹ ਤੁਹਾਨੂੰ ਜੋ ਤੁਹਾਡੀ ਐਕਸਪੈਕਟੇਸ਼ਨ ਹੈ ਉਸ ਤੋਂ ਕਈ ਜ਼ਿਆਦਾ ਵਧੀਆ ਮਿਲਣਗੇ। ਲਓ ਜੀ, ਡੈਂਪਿੰਗ ਜਿਹੜੀ ਆ ਉਹ ਸਾਰੀ ਡੋਰਸ ਦੇ ਉੱਪਰ ਹੋ ਗਈ ਹੈ।
ਮੁਕੰਮਲ ਹੋ ਗਈ, ਕੰਪਲੀਟ ਹੋ ਗਈ ਹੈ।
ਮੁਕੰਮਲ। ਤੇ ਥੋੜੀ ਦੇਰ 'ਚ ਫਿਟਿੰਗ ਹੋ ਜਾਣੀ ਹੈ। ਤੇ ਇੱਧਰ ਸਪੀਕਰਾਂ ਦੀ ਤਿਆਰੀ ਚੱਲ ਰਹੀ ਹੈ। ਦੇਖਦੇ ਹਾਂ ਅੱਜ ਮੋਰੈਲ ਕੰਪਨੀ ਦੇ ਕਿਹੋ ਜਿਹੇ ਸਪੀਕਰ ਹੁੰਦੇ ਨੇ। ਜਦੋਂ ਜਦੋਂ ਵੱਜੂਗਾ ਸਿੱਧੂ ਮੂਸੇ ਵਾਲਾ ਹੈ, ਪਰਚਾ ਉਦੋਂ ਹੋ ਗਿਆ ਸੀ।
ਇਹਦੀ ਆਵਾਜ਼ ਕਿਵੇਂ ਦੀ ਹੈ? ਹੈ ਵੀਰੇ, ਸਪੀਕਰ ਇਹੋ ਜਿਹੇ ਹੋਣੇ ਚਾਹੀਦੇ, ਵਿੱਚ ਬੈਠੇ ਬੈਠੇ ਭੰਗੜੇ ਪਾਈ ਜਾਈਏ ਅਸੀਂ।
ਮੈਂ ਕਹਿਣਾ ਨੱਚੋਗੇ ਅੰਦਰ ਬੈਠੇ।
ਬਸ ਠੀਕ ਹੈ, ਠੀਕ ਹੈ, ਤਸੱਲੀਆਂ ਕਰਾ ਦਿਓ ਬਸ।
ਹਾਂਜੀ।
ਸਾਡੀ ਨਾ ਕਰਾ ਦਿਓ ਤਸੱਲੀ ਆ, ਇਹਦੀ ਸਪੀਕਰਾਂ ਦੀ ਕਰਾ ਦਿਓ।
ਪੂਰੀ ਫੁੱਲ ਤਸੱਲੀ ਕਰਾ ਕੇ ਤੋਰਾਂਗੇ।
ਹਾਂ, ਸਾਡੀ ਨਾ ਕਰਾ ਦਿਓ।
ਜੋ ਮਰਜ਼ੀ ਹੋ ਜੇ, ਅੱਜ ਪੂਰੀ ਤਸੱਲੀ ਕਰਾ ਕੇ ਤੋਰਨੀ ਹੈ।
ਠੀਕ ਹੈ, ਠੀਕ ਹੈ।
ਲਓ ਜੀ, ਆਹ ਹੋਣ ਲੱਗੀ ਹੁਣ ਫਿਟਿੰਗ ਸਾਡੇ, ਕੀ ਕਹਿੰਦੇ ਹੁੰਦੇ ਨੇ ਇਹਨੂੰ, ਜਿਹੜਾ ਬਾਹਰਲਾ ਟੱਪਾ ਜਿਹਾ ਇਹ, ਇਹਨੂੰ ਕੀ ਕਹਿੰਦੇ ਨੇ? ਗੱਤਾ। ਗੱਤਾ ਕਹਿੰਦੇ ਨੇ। ਹਾਂ, ਹੁਣ ਗੱਤਾ ਫਿੱਟ ਹੋਣ ਲੱਗਿਆ ਜੀ। ਤੇ
ਇਹਦੇ ਨਾਲ ਲੌਕ ਸ਼ਾਇਦ ਦੋ ਚਾਰ ਨਿਕਲੇ ਹੋਏ।
ਦੋ ਚਾਰ ਲੌਕ ਨਿਕਲੇ ਹੋਏ ਸੀ ਬੱਚੇ, ਧਿਆਨ ਨਾਲ ਦੇਖ ਕੇ ਆ, ਦੇਖ ਲਾ ਵੀ।
ਓਕੇ।
ਸਾਰੇ ਓਕੇ, ਬਸ ਠੀਕ ਹੈ।
ਆਹ ਦੇਖੋ ਜੀ, ਇੱਧਰ ਆ ਕੇ ਤੁਹਾਨੂੰ ਇੱਕ ਚੀਜ਼ ਹੋਰ ਦਿਖਾਵਾਂ।
ਲਓ ਵੀ, ਉਧਰ ਦੇਖੀਏ ਕੀ ਚੀਜ਼ ਹੈ।
ਕੀ ਸਕੀਮ ਹੈ ਨਵੀਂ?
ਆ ਕ੍ਰਾਸਓਵਰ ਹੁੰਦੇ ਹੈਗੇ।
ਇਹ ਕ੍ਰਾਸਓਵਰ, ਅੱਛਾ।
ਕ੍ਰਾਸਓਵਰ ਹੁੰਦੇ ਹੈਗੇ ਜਿਹੜੇ ਇੱਥੇ ਇੱਕ ਵੋਕਲ ਲੱਗੂਗੀ, ਜਿਹਦੇ ਚ ਆਵਾਜ਼ ਆਊਗੀ ਉਹਨੂੰ ਤੇ ਸਪੀਕਰਾਂ ਨੂੰ ਕੰਟਰੋਲ ਕਰਨ ਵਾਸਤੇ ਇੱਕ ਇਹ ਪੁਰਜਾ ਲੱਗਦਾ ਵਿਚਾਲੇ।
ਠੀਕ ਹੈ।
ਇਹ ਨਾਰਮਲ ਸਪੀਕਰਾਂ ਨਾਲ ਨਹੀਂ ਆਉਂਦਾ, ਜਿਹੜੇ ਹੈਵੀ ਹਾਈ ਐਂਡ ਸਪੀਕਰ ਆਉਂਦੇ ਆ ਉਹਨਾਂ ਨਾਲ ਆਉਂਦੇ ਆ ਇਹ।
ਅੱਛਾ।
ਤੇ ਮੋਰੈਲ ਕੰਪਨੀ ਦੇ ਸਪੀਕਰ ਲੱਗ ਰਹੇ ਆ ਗੱਡੀ ਦੇ ਵਿੱਚ।
ਹਾਂ।
ਇਹਦੇ ਨਾਲ ਆਉਂਦਾ ਇਹ।
ਅੱਛਾ।
ਮੋਰੈਲ ਦਾ ਮੈਕਸਿਮੋ 6 ਮਾਡਲ ਹੈ ਇਹ।
ਹਾਂ।
ਬਹੁਤ ਅਲਟੀਮੇਟ ਸਪੀਕਰ ਹੈ, 90 RMS power ਦੇ ਵਿੱਚ ਆਉਂਦਾ ਹੈ।
ਠੀਕ ਹੈ। ਇਹਦੇ ਟਵੀਟਰ ਜੀ ਉਰੇ ਲੱਗਣਗੇ?
ਉੱਪਰ ਲੱਗਣਗੇ।
ਉਹਦੀ ਜਿਹੜੀ ਫਿਟਿੰਗ ਕਰਨ ਵਾਲੀ ਆ ਉਹ ਤਾਂ ਹੈ ਨਹੀਂ ਸੀ ਇਹਦੇ ਨਾਲ।
ਇਹਦੇ ਵਿੱਚ ਕੀ ਹੋਲ ਕਰੋਗੇ?
ਇਹਦੇ ਵਿੱਚ ਕਹਿਣਾ ਸੀ।
ਹਾਂ।
ਇਹ 'ਚ ਹੋਲ ਹੋਊਗਾ।
ਅੱਛਾ।
ਪ੍ਰੋਪਰ ਇਹਦੇ ਸ਼ੇਪ ਬਣੂਗੀ।
ਹਾਂ।
ਹੋਲ ਹੋ ਕੇ ਵਿੱਚ ਫਿੱਟ ਹੋ ਜਾਊਗਾ।
ਉਹ ਬੁਰੀ ਤਾਂ ਨਹੀਂ ਲੱਗੂ ਦੇਖਣ ਨੂੰ?
ਐਂ ਲੱਗੂ ਜਿਵੇਂ ਕੰਪਨੀ ਵੱਲੋਂ ਆਈ ਹੈ।
ਅੱਛਾ, ਇਹ ਲੱਗੂ ਹੈ।
ਸੇਮ ਡਿਟੋ, ਇਹਦੇ ਚ ਹੋਲ ਹੋ ਕੇ ਫਿੱਟ ਹੋ ਜਾਊਗਾ।
ਠੀਕ ਹੈ, ਠੀਕ ਹੈ।
ਅਸੈਂਬਲਡ ਬਾਈ ਚਾਈਨਾ, ਅਸੈਂਬਲਡ ਚਾਈਨਾ ਤੋਂ ਹੋਏ ਹੋਏ ਨੇ ਇਹ ਸਪੀਕਰ।
ਮਾਲ ਚਾਈਨਾ ਦਾ ਲੱਗੂ।
ਬਟ ਕੁਆਲਿਟੀ ਤਾਂ ਵਧੀਆ ਲੱਗ ਰਹੀ ਹੈ।
ਕੁਲਵਿੰਦਰ ਸਿਆਂ।
ਚਾਈਨਾ ਦੀ ਹਰੇਕ ਚੀਜ਼ ਮਾੜੀ ਨਹੀਂ ਹੁੰਦੀ। ਚਾਈਨਾ, ਆਪਣੇ ਹੱਥ 'ਚ ਜਿਹੜਾ ਫੋਨ ਹੈ ਜਿਹਦੇ ਨਾਲ ਵੀਡੀਓ ਬਣ ਰਹੀ ਹੈ, ਇਹ ਵੀ ਚਾਈਨਾ ਦਾ ਹੀ ਹੈ।
ਇਹ ਓਪੋ ਦਾ ਹੀ ਹੈ ਇਹ, ਹਾਂ।
ਹਾਂ, ਇਹ ਵੀ ਚਾਈਨਾ ਦਾ ਹੈ। ਬਟ ਚਾਈਨਾ 'ਚ ਹਰੇਕ ਚੀਜ਼ ਮਾੜੀ ਨਹੀਂ ਹੁੰਦੀ, ਚਾਈਨਾ 'ਚ ਮਾੜੀਆਂ ਚੰਗੀਆਂ ਹਰੇਕ ਚੀਜ਼ ਆਈਟਮਾਂ ਹੁੰਦੀ ਹੈ। ਡਿਪੈਂਡ ਕਰਦਾ ਆਪਾਂ ਲਾ ਕੀ ਰਹੇ ਹਾਂ।
ਮੈਂ ਤੁਹਾਨੂੰ ਦੱਸਦਾ ਕਿ ਜਿਹੜਾ ਮੇਰਾ ਇਹ ਵੀਡੀਓ ਬਣ ਰਹੀ ਹੈ ਅੱਜ, ਮੇਰਾ ਇਤਿਹਾਸਿਕ ਫੋਨ ਹੈ ਇਹ Oppo Reno 4 Pro, ਇਸੇ ਤੋਂ ਹੀ ਬਣ ਰਹੀਆਂ ਨੇ। ਤੇ ਪਹਿਲਾਂ ਪਹਿਲਾਂ ਆਪਾਂ ਵੀਡੀਓ ਜਿਹੜੀ ਇੱਥੋਂ ਬਣਾਉਂਦੇ ਹੁੰਦੇ ਸੀ, ਲੇਕਿਨ ਆਪਾਂ ਛੱਡਤਾ ਸੀਗਾ। ਤੇ ਅੱਜ ਉਹ ਜਿਹੜਾ ਫੋਨ ਆਈਫੋਨ ਉਹ ਘਰੇ ਹੀ ਰਹਿ ਗਿਆ ਤੇ ਆਪਾਂ ਅੱਜ ਇਸੇ ਨਾਲ ਹੀ ਕੰਮ ਆਪਣਾ ਮੁਕੰਮਲ ਕਰਾ ਰਹੇ ਹਾਂ। ਇੱਕ ਬਾਈ ਆਹ ਸਟੀਅਰਿੰਗ ਦਾ ਜਿਹੜਾ ਕਵਰ ਹੈ ਨਾ, ਇਹ ਵੀ ਲਵਾਉਣਾ ਆਪਾਂ ਨੇ।
ਸਾਰਾ ਕੁਝ ਜਿਹੜਾ ਤੂੰ ਕਹੇਗਾ ਫਿਰ ਸਾਰਾ ਕੁਝ ਹੀ ਹੋਊਗਾ।
ਅੱਛਾ।
ਠੀਕ ਹੈ।
ਅੱਜ ਤਾਂ ਬੱਲੇ ਬੱਲੇ ਕਰਾਏਗਾ ਮੇਰੀ।
ਹਾਂ।
ਬੋਲੀ ਚੱਲ, ਬਸ ਛੇੜੀਂ ਨਾ।
ਹਾਂ, ਸ਼ਾਮ ਨੂੰ ਛੇੜਾਂਗੇ। ਹੈਂ? ਇਹ ਕੰਪਨੀ ਤੋਂ ਅਸੀਂ ਜਿਹੜੇ ਲਵਾ ਰਹੇ ਸੀ ਨਾ, ਇਹ ਤਾਂ ਬਿਲਕੁਲ ਹੀ ਹੌਲਾ ਜਿਹਾ ਹੈ।
ਕੰਪਨੀ ਲਵਾ ਨਹੀਂ ਰਹੇ ਸੀ।
ਲਵਾ ਨਹੀਂ, ਕੰਪਨੀ ਤੋਂ ਜਿਹੜੇ ਲੱਗੇ ਹੋਏ ਆਏ ਸੀਗੇ।
ਹਾਂ।
ਕਿਉਂਕਿ ਇਹਦੇ ਫਰੰਟ ਦੇ ਵਿੱਚ ਸਪੀਕਰ ਸੀਗੇ, ਬੈਕ ਦੇ ਵਿੱਚ ਸਪੀਕਰ ਨਹੀਂ ਹੈਗੇ ਸੀਗੇ। ਇਹ ਤਾਂ ਬਿਲਕੁਲ ਐਂ ਲੱਗਦਾ, ਬਿਲਕੁਲ ਹੀ ਸਿੰਪਲ ਜਿਹਾ ਮਾਲ ਲੱਗ ਰਿਹਾ।
ਕਾਗਜ਼ ਜਿਹਾ ਜਿਵੇਂ।
ਹਾਂ, ਹੌਲਾ ਜਿਹਾ। ਅਸੀਂ ਤਾਂ ਇਹਦੀ ਕੁਆਲਿਟੀ ਦੇਖ ਰਹੇ ਹਾਂ, ਕੁਆਲਿਟੀ ਨਹੀਂ ਹੈਗੀ। ਆਹ ਦੇਖੋ, ਆਹ ਇਹ ਤੁਹਾਡੀ ਕੁਆਲਿਟੀ ਹੈ?
ਹਾਂਜੀ।
ਆਹ ਦੇਖੋ ਜੀ, ਇਹਦਾ ਜਿਹੜੇ ਚੁੰਬਕ ਹੈ, ਇਹ ਦੇਖੋ ਕਿੱਡੀ ਹੈ, ਮੈਗਨੇਟ ਜਿਹੜਾ।
ਇਹਦਾ ਚੁੰਬਕ।
ਇਹਦਾ ਚੁੰਬਕ ਛੋਟਾ ਜਿਹਾ ਹੈ।
ਇਹ ਤਾਂ ਨਾਂ ਦੇ ਲਾਏ ਹੋਏ ਨੇ।
ਬਾਕੀ ਹੁਣ ਚਲਾ ਕੇ ਦੇਖਦੇ ਹਾਂ ਜੀ, ਚਲਾ ਕੇ ਕੀ ਬਣਦਾ।
ਇਹਦੀ 25 ਵਾਟ RMS power ਹੈ, ਇਹਦੀ 90 ਹੈ।
ਅੱਛਾ।
ਇਹ ਫਰਕ ਹੈ।
ਇਹ ਫਰਕ ਹੈ, ਹੈਂ। ਲਓ ਬਈ, ਆਹ ਫੜੋ ਆਪਣਾ, ਆਹ ਫੜੋ ਸਪੀਕਰ। ਲਓ ਜੀ, ਅਗਲਾ ਗੱਤਾ ਵੀ, ਤੀਸਰਾ ਗੱਤਾ ਵੀ ਫਿੱਟ ਹੋ ਗਿਆ। ਤੇ ਮੁੰਡੇ ਨੂੰ ਪਸੀਨਾ ਦੇਖੋ ਕਿਵੇਂ ਆਇਆ ਹੋਇਆ ਹੈ। ਇਹ ਪਸੀਨਾ ਨਹੀਂ ਦਿਖ ਰਿਹਾ ਇੱਦਾਂ। ਮਿਹਨਤੀ ਆ ਬਾਈ। ਬਾਕੀ ਗਰਮੀ ਵੀ ਅੱਜ ਹੈਗੀ ਆ, ਗਰਮੀ, ਧੁੱਪ ਨਹੀਂ ਨਿਕਲੀ ਹੋਈ, ਬਟ ਗਰਮੀ ਇਹੋ ਜਿਹੀ ਹੈ ਕਿ ਪਸੀਨੇ ਕੱਢੀ ਜਾ ਰਹੀ ਹੈ, ਗੁੰਮ ਜਿਹਾ ਹੋਇਆ ਪਿਆ। ਆਖਰੀ ਜਿਹੜਾ ਗੱਤਾ ਹੈ, ਉਹ ਵੀ ਹੁਣ ਫਿੱਟ ਹੋਣ ਲੱਗਿਆ। ਇਹ
ਉਹ ਲੌਕ ਰਹਿ ਗਏ ਵੀਰੇ।
ਕਿਹੜੇ ਲੌਕ ਰਹਿ ਗਏ?
ਉਹ ਜਿਹੜੇ ਅੰਦਰ ਥੱਲੇ ਲੱਗੇ।
ਅੱਛਾ, ਅੱਛਾ।
ਇੱਕੋ ਹੀ ਸੀਗਾ।
ਮੈਂ ਭੁੱਲ ਗਿਆ ਸੀ, ਕੁਲਵਿੰਦਰ ਨੂੰ ਯਾਦ ਹੈ।
ਸਾਰੇ ਲੱਗੇ।
ਥੱਲੇ ਤਾਂ ਨਹੀਂ ਗਿਰ ਗਿਆ? ਲਓ ਜੀ, ਜਿਹੜੀ ਮੇਨ ਗੱਡੀ ਦੀ ਜਾਨ ਹੁੰਦੀ ਆ, ਹੁੰਦੀ ਆ ਆਡੀਓ, ਇੰਜਣ ਤੋਂ ਬਾਅਦ, ਹੈਂ, ਉਹ ਹੁਣ ਲੱਗੀ ਆ ਫਿੱਟ। ਤੇ ਵੈਸੇ ਮੈਂ ਤਾਂ ਕੁਝ ਹੋਰ ਲਵਾਉਣ ਆਇਆ ਸੀਗਾ, ਬਾਈ ਨੇ ਸਾਨੂੰ ਰਿਕਮੈਂਡ ਕੀਤਾ ਇਹ। ਕਿਹੜਾ ਸੀਗਾ ਜੀ ਆਡੀਓ ਇਹ? Mac audio.
Mac audio ਦਾ T5 processor.
T5 processor, 4 GB, 64 GB।
ਹਾਂਜੀ, 360 ਕੈਮਰਾ ਸਪੋਰਟ।
ਅੱਛਾ।
5G network support.
ਹਾਂ।
4K video play. ਹਾਂ। ਇਹਦੇ 'ਚ ਚੱਲਣਗੀਆਂ ਚੀਜ਼ਾਂ।
ਇਹ ਚੱਲਣਗੇ। ਤੇ ਇਹਦੇ ਵਿੱਚ ਅਸੀਂ 360 ਵਾਲਾ ਕੈਮਰਾ ਤਾਂ ਨਹੀਂ ਲਵਾ ਰਹੇ, ਬਟ ਅਸੀਂ ਬੈਕ ਕੈਮਰਾ ਜ਼ਰੂਰ ਲਵਾ ਰਹੇ ਹਾਂ।
ਫਰੰਟ ਕੈਮਰਾ DVR ਵੀ ਚੱਲ ਪਊ ਇਹਦੇ ਤੇ।
ਅੱਛਾ।
ਜੇ ਕੱਲ੍ਹ ਨੂੰ ਅਟੈਚ ਕਰਨਾ ਹੈ, ਉਹ ਵੀ ਚੱਲ ਪਊ ਇਹਦੇ 'ਚ।
ਉਹ ਵੀ ਅਟੈਚ ਹੋ ਜਾਊਗਾ।
ਹਾਂਜੀ।
ਮਤਲਬ ਕਿ ਇਹ 'ਚ ਜੇ ਕੱਲ੍ਹ ਨੂੰ ਤੁਹਾਨੂੰ ਲੋੜ ਹੈ ਕਿ ਤੁਹਾਨੂੰ ਲੱਗਦਾ ਕਿ ਫਰੰਟ ਕੈਮਰਾ ਵੀ ਲਵਾਉਣਾ ਚਾਹੀਦਾ, ਤਾਂ ਉਹ ਵੀ ਲੱਗ ਜਾਊਗਾ। ਲਓ ਬਈ, ਇਹਦੀ ਲੁੱਕ ਦੇ ਵਿੱਚ ਜ਼ਮੀਨ ਆਸਮਾਨ ਦਾ ਫਰਕ ਤੁਸੀਂ ਪਹਿਲਾਂ ਵੀਡੀਓ 'ਚ ਦੇਖਿਆ ਹੋਣਾ, ਤੇ ਹੁਣ ਇਹ 'ਚ ਜ਼ਮੀਨ ਆਸਮਾਨ ਦਾ ਫਰਕ ਨਜ਼ਰ ਆ ਰਿਹਾ। ਲਓ ਜੀ, ਇਹ ਸਾਰਾ ਕੁਝ ਫਿੱਟ ਆ ਗਿਆ। ਜਿਹੜਾ ਲਾਈਟ ਹੁੰਦੀ ਆ ਵਾਲੀ, ਇਹ ਹੈਲੋਜਨ ਲਾਈਟ ਹੁੰਦੀ ਹੈ, ਤੇ ਆਪਾਂ ਇਹ 'ਚ ਪ੍ਰੋਜੈਕਟਰ ਲਾਈਟ ਲਵਾ ਰਹੇ ਹਾਂ ਕੈਪਸ ਲੌਕ ਦੀ LED। ਤੇ ਇਹ ਲਾਈਟ ਦਾ ਫੋਕਸ ਜ਼ਿਆਦਾ ਹੋਊਗਾ, ਕਿਉਂਕਿ ਰਾਤ ਅਸੀਂ ਗੱਡੀ ਚਲਾਈ ਸੀ, ਫੋਕਸ ਇਹਦਾ ਬਹੁਤ ਹੀ ਜ਼ਿਆਦਾ ਘੱਟ ਸੀਗਾ। ਤੇ ਤੁਹਾਨੂੰ ਪਤਾ ਹੀ ਹੈ, ਕਿਤੇ ਰਾਤ ਬਰਾਤੇ ਤੁਰਨਾ ਪੈ ਜਾਏ, ਗੱਡੀ ਲਾਈਟਾਂ ਘੱਟ ਹੋਣ ਤਾਂ ਸੈੱਟ ਨਹੀਂ ਰਹਿੰਦਾ, ਤਾਂ ਆਪਾਂ ਇਹ ਚੇਂਜ ਕਰਾਉਣ ਲੱਗੇ ਹਾਂ।
2 ਸਾਲ ਦੀ ਵਾਰੰਟੀ।
ਇਹ 2 ਸਾਲ ਦੀ ਵਾਰੰਟੀ ਬਾਈ ਜੀ ਕਹਿੰਦੇ ਨੇ, ਤੇ ਕਹਿੰਦੇ ਦਿਨ ਚੜ੍ਹਾ ਦੂਗੀ ਮੂਹਰੇ। ਇਹ ਹੁੰਦੀ ਹੈ ਪ੍ਰੋਜੈਕਟਰ ਲਾਈਟ ਹੈ।
LED।
LED।
Projector 'ਚ ਕੰਪਨੀ ਵੱਲੋਂ ਆਉਂਦਾ, ਉਹਦੇ 'ਚ ਬੱਲਬ ਚੇਂਜ ਹੋਏ ਨੇ, ਉਹਨੂੰ LED 'ਚ ਪਾਉਣੇ ਆਪਾਂ।
ਅੱਛਾ ਅੱਛਾ, ਇਹ ਸਿਰਫ ਆਹੀ ਚੇਂਜ ਹੋਣਗੇ ਤੇ ਲਾਈਟ ਪੂਰੀ ਫੋਕਸ ਪੂਰੀ ਫੁੱਲ ਮਾਰੂ ਹੈ।
ਪਹਿਲਾਂ ਵਾਲੇ ਬੱਲਬ ਵੀ ਦਿਖਾ ਦਿੰਦੇ ਆਪਾਂ।
ਪਹਿਲਾਂ ਦੇਖੋ, ਨਾਰਮਲ ਜਿਹਾ ਬਲਬ ਆ, ਦੱਸੋ। ਐਂ ਅੰਦਰ ਇਹ ਤਾਂ ਉਹ ਪੁਰਾਣੇ ਜ਼ਮਾਨੇ ਦਾ 100 ਵਾਟ ਦਾ ਬਲਬ ਜਿਹੜਾ ਹੁੰਦਾ, ਉਹੀ ਚੀਜ਼ ਲੱਗਦੀ ਹੈ।
ਹਾਂ, ਉਹੀ ਹੈ ਜੀ।
ਹਾਂ।
ਇਹ ਹੈਗਾ ਜੀ 55 ਵਾਟ।
ਅੱਛਾ।
ਇਹਦੇ ਲਿਖਿਆ ਹੋਇਆ 55 ਵਾਟ।
55 ਵਾਟ ਦਾ, 100 ਵਾਟ ਦਾ ਤਾਂ ਘਰੇ ਲੱਗਦਾ ਸੀ ਪਹਿਲਾਂ। ਤੇ ਗੱਡੀ ਜੀ ਪੂਰੀ ਲਗਭਗ ਹੋ ਚੁੱਕੀ ਆ ਫਾਈਨਲਾਈਜ਼। ਬਸ ਉਹ ਤੁਹਾਨੂੰ ਇੱਕ ਵਾਰ ਲਾਸਟ ਜਿਹੜਾ ਚਿਹਰਾ ਗੱਡੀ ਦਾ ਉਹ ਦਿਖਾਵਾਂਗੇ।
वो अंदर तक रोशनी जा रही है भाई, अंदर तक रोशनी जा रही है।
ਮੈਂ ਤਾਂ ਪਹਿਲਾਂ ਹੀ ਦੱਸਿਆ ਸੀ, ਸਾਡਾ ਤਾਂ ਰੋਜ਼ ਦਾ ਕੰਮ ਹੈ। ਅਦਰਵਾਈਜ਼ ਨਾ ਨਾਰਮਲ ਰੋਸ਼ਨੀ ਨਹੀਂ ਹੁੰਦੀ।
ਹਾਂ।
ਅੰਦਰ ਤੱਕ ਜਾਂਦੀ ਨਹੀਂ।
ਨਹੀਂ ਨਹੀਂ, ਰੋਸ਼ਨੀ ਅੰਦਰ ਤੱਕ ਜਾ ਰਹੀ ਹੈ।
ਦਿਨ ਦੇ ਵਿੱਚ ਉਹ ਵੀ।
ਇੱਧਰਲੀ ਦੁਕਾਨ ਤੋਂ ਆਇਆ ਹੁਣ ਮੈਂ।
ਤੇ ਲਓ ਜੀ, ਟਾਈਮ 7 ਵੱਜ ਕੇ 30 ਮਿੰਟ ਦਾ ਹੋ ਗਿਆ, ਮਤਲਬ 7:30 ਵੱਜ ਗਏ ਨੇ। ਤੇ ਆਪਾਂ ਆ ਗਏ ਸੀਗੇ ਉੱਥੋਂ, ਕਿਉਂਕਿ ਉੱਥੇ ਹਨੇਰਾ ਜ਼ਿਆਦਾ ਹੋ ਗਿਆ ਸੀ ਤੇ ਤੁਹਾਨੂੰ ਕੁਝ ਹੋਰ ਦਿਖਾ ਨਹੀਂ ਸਕੇ ਵੀ ਕੀ ਕੀ ਆਪਾਂ ਨੇ ਇਹਦਾ ਕਰਵਾਇਆ ਕਿ ਨਹੀਂ ਕਰਵਾਇਆ। ਇਹ ਆਪਾਂ ਤੁਹਾਨੂੰ ਮਾਰਨਿੰਗ ਦਿਖਾਵਾਂਗੇ ਤੇ ਕੀ ਕੀ ਆਪਾਂ ਨੇ ਇਹ 'ਚ ਚੇਂਜ ਕਰਵਾਏ ਨੇ। ਬਾਕੀ ਤੁਸੀਂ ਦੇਖ ਹੀ ਲਿਆ ਸੀ ਵੀਡੀਓ ਦੇ ਵਿੱਚ। ਬਾਕੀ ਚੰਗੀ ਤਰ੍ਹਾਂ ਅਸੀਂ ਘਰੇ ਜਾ ਕੇ ਆਰਾਮ ਨਾਲ ਬਹਿ ਕੇ ਕਰਵਾਵਾਂਗੇ।
ਦਿਖਾਵਾਂਗੇ, ਕਿਉਂਕਿ ਜਿਹੜਾ ਹਨੇਰਾ ਜਿਹੜਾ, ਹਨੇਰੇ 'ਚ ਜਿਹੜੀ ਤੁਹਾਨੂੰ ਆਹ ਸੀਟਾਂ ਨੇ ਦਿਖਣੀਆਂ ਨਹੀਂ ਹੈਗੀਆਂ, ਚੱਕਰ ਇਹ ਹੈ।
ਤੇ ਇੱਕ ਚੀਜ਼ ਹੋਰ, ਅਸੀਂ ਜਾ ਰਹੇ ਸੀਗੇ, ਅਸੀਂ ਨਾ ਇੱਕ ਸਮਾਨ ਭੁੱਲ ਗਏ, ਹੁਣ ਸਾਨੂੰ ਫੇਰ ਵਾਪਸ ਜਾਣਾ ਪੈ ਰਿਹਾ। ਅਸੀਂ ਆਪਣਾ ਭੁੱਲ ਗਏ ਲੈਪਟਾਪ ਉੱਥੇ। ਤੇ ਮੈਂ ਅਵਤਾਰ ਨੂੰ ਪਹਿਲਾਂ ਕਿਹਾ ਸੀ, ਮੈਂ ਅਵਤਾਰ ਚੱਕ ਲੈ ਇਹਨੂੰ ਯਾਰ, ਅਵਤਾਰ ਕਹਿੰਦਾ ਕੋਈ ਨਾ ਚੱਕ ਲਾਂਗੇ ਜਾਣ ਲੱਗੇ, ਬਟ ਜਾਣ
ਲੱਗੇ ਫੇਰ ਭੁੱਲ ਭੱਲ ਗਏ।
ਜਾਣ ਲੱਗੇ ਫੇਰ
ਧਿਆਨ ਇੱਧਰ ਉੱਧਰ, ਕੀ ਰਹਿ ਗਿਆ, ਕੀ ਰਹਿ ਗਿਆ, ਬਸ ਉਹੀ ਧਿਆਨ ਰਹਿੰਦਾ।
ਹਾਂ।
ਲਓ ਵੀ।
ਐਕਸਾਈਟਿੰਗ ਅਵਤਾਰ ਨੂੰ ਇੰਨੀ ਹੈ ਕਿ ਪੁੱਛੋ ਨਾ, ਵੀ ਮੈਂ ਗੱਡੀ ਚਲਾ ਕੇ ਦੇਖਾਂ, ਇਹ ਸੀਟ ਕਵਰ ਬਹਿ ਕੇ ਦੇਖਾਂ ਸੀਟ 'ਚ, ਹੈਂ, ਸਟੀਅਰਿੰਗ ਕਵਰ ਨੂੰ ਘੁਮਾ ਕੇ ਦੇਖਾਂ।
ਕਿੱਥੇ ਜੇ ਦੁਕਾਨਦਾਰੀ?
ਉਹ ਅੱਗੇ ਅੱਗੇ, ਉਹ ਜਿੱਥੇ ਕਾਰਾਂ ਖੜੀਆਂ ਨੇ।
ਅੱਛਾ ਅੱਛਾ, ਉਹ ਖੜੀ ਹੈ।
ਲਓ ਜੀ, ਆਪਾਂ ਨਿਕਲਣ ਲੱਗੇ ਇੱਥੋਂ ਹੁਣ ਲੈ ਕੇ ਸਮਾਨ। ਹੁਣ ਅਵਤਾਰ ਦੇ ਰਿਐਕਸ਼ਨ ਜਾਂ ਉਹਨਾਂ ਦੁਕਾਨ ਵਾਲਿਆਂ ਦਾ ਰਿਐਕਸ਼ਨ ਦੇਖਦੇ ਹਾਂ ਕੀ ਕਹਿੰਦੇ ਨੇ। ਇੱਕ ਮਿੰਟ, ਮੈਂ ਪੁੱਛਦਾ। ਵੀਰੇ, ਬੈਗ ਰਹਿ ਗਿਆ ਲੈਪਟਾਪ ਵਾਲਾ, ਲੈ ਕੇ ਦਿਓ।
ਉਹੀ ਕੰਮ ਹੋ ਗਿਆ।
ਹੋਰ?
ਉਹੀ ਕੰਮ ਹੋ ਗਿਆ ਸੀ।
ਚੱਲ ਪਿਆ ਰਿਮੋਟ ਜੀ?
ਤੁਸੀਂ ਜਾਣਾ ਕਿਹੜੇ ਪਿੰਡ ਆ ਹੁਣ?
ਰਿਮੋਟ ਚੱਲ ਪਿਆ?
ਛਾਜਲੇ ਜਾਣਾ ਜੀ।
ਹਾਂਜੀ?
ਛਾਜਲੇ ਜਾਣਾ, ਛਾਜਲੇ।
ਛਾਜਲੇ ਜਾਣਾ।
ਹਾਂ। ਦੇਖਦੇ ਆਂ ਸਵੇਰੇ ਕੀ। ਇੱਕ ਆਹ ਕੋਈ ਚਾਕੂ ਜਿਹਾ ਹੈਗਾ ਉਰੇ, ਆਹ ਚੁੱਭੀ ਜਾਂਦਾ ਕੁਛ।
ਇਹ ਤਾਂ ਫੈਵੀਕਵਿਕ ਲਾਇਆ ਹੋਇਆ।
ਚੱਲ। ਇਹ ਵੱਢਾਂਗੇ, ਚੱਲ।
Okay, bye.
ਤੇ ਲਓ ਜੀ, ਸ਼ੁਕਰ ਹੈ ਮਿਲ ਗਿਆ ਸਾਡਾ ਲੈਪਟਾਪ ਵਾਲਾ ਬੈਗ। ਤੇ ਹੁਣ ਚੱਲੇ ਹਾਂ ਅਸੀਂ ਆਪਣੇ ਘਰ ਵਾਪਸ। ਕਿੰਨਾ ਕਿਲੋ ਆ ਗਏ ਸੀ ਕਿਲੋਮੀਟਰ ਦਾ ਆਪਣਾ ਨਾ?
ਹੂੰ।
1 ਕਿਲੋਮੀਟਰ ਆ ਗਏ ਸੀਗੇ।
ਹਾਂ, 1 ਕਿਲੋਮੀਟਰ ਆਉਣ ਜਾਣ ਹੋ ਗਿਆ ਫੇਰ ਦੁਬਾਰਾ। ਚੱਲ ਕੋਈ ਗੱਲ ਨਹੀਂ, ਚੱਲ ਇਹ ਤਾਂ ਨਹੀਂ ਹੈਗਾ ਚੱਕਰ।
ਚਲੋ ਲੈਪਟਾਪ ਤਾਂ ਮਿਲ ਗਿਆ।
ਹਾਂ, ਲੈਪਟਾਪ ਮਿਲ ਗਿਆ,
ਫੇਰ ਸਵੇਰੇ ਫੇਰ ਲੱਭਦੇ ਫਿਰਦੇ ਸੀ ਲੈਪਟਾਪ ਕਿੱਧਰ ਗਿਆ, ਲੈਪਟਾਪ ਕਿੱਧਰ ਗਿਆ। ਫੇਰ ਕਾਹਲੀ ਕਰਦੇ ਵੀ ਫੇਰ ਲੈਪਟਾਪ ਲੈ ਕੇ ਆਉਣਾ ਛੇਤੀ ਉੱਥੋਂ।
ਸਹੀ ਗੱਲ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਕੱਲ ਰਾਤ ਨੂੰ ਹਨੇਰਾ ਹੋ ਗਿਆ ਸੀਗਾ ਤੇ ਆਪਾਂ ਫਿਰ ਤੁਹਾਨੂੰ ਰਾਤ ਨੂੰ ਨਹੀਂ ਦਿਖਾ ਪਾਏ। ਇਸ ਟਾਈਮ ਜਿਹੜਾ ਤੁਹਾਨੂੰ ਦਿਖਾਉਂਦੇ ਵਿਊ ਆ, ਤਾਂ ਚਲੋ ਫਰੰਟ ਦੇ ਵਿੱਚ ਕੋਈ ਚੇਂਜਸ ਨਹੀਂ ਹੈਗੇ, ਫਰੰਟ ਸਾਰਾ ਉਵੇਂ ਦਾ ਉਵੇਂ ਹੀ ਹੈ ਜੋ ਕੰਪਨੀ ਵੱਲੋਂ ਆਇਆ ਸਾਰਾ ਕੁਝ ਨਾ। ਆਹ ਚੀਜ਼ਾਂ ਅਸੀਂ ਕੰਪਨੀ ਤੋਂ ਲਵਾਈਆਂ ਨੇ। ਇੱਕ ਆਹ ਜਿਹੜਾ ਦਾ ਆਹ ਜਿਹੜਾ ਸਾਈਡ ਤੇ ਫਿਰ ਫਰੇਮ ਜਿਹਾ ਹੁੰਦਾ, ਇਹ ਆਪਾਂ ਨੇ ਬਾਅਦ ਚ ਲਵਾਇਆ ਸੀ, ਕੰਪਨੀ ਤੋਂ ਹੀ ਲਵਾਇਆ ਸੀਗਾ। ਤੇ ਕੱਲ ਜਿਹੜਾ ਅੰਦਰੋਂ ਕੰਮ ਕੀਤਾ ਉਹ ਦਿਖਾ ਦਿੰਦਾ, ਇੱਧਰ ਆ ਗਏ। ਆਹ ਸਾਰੇ ਸੀਟਸ ਕਵਰ ਨੇ, ਦੇਖੋ ਇਹ ਅਸੀਂ ਨੇ ਕੱਲ ਸੀਟਸ ਕਵਰ ਪਵਾਏ ਨੇ। ਆਹ ਸਾਰੇ ਸੀਟਸ ਕਵਰ ਨੇ, ਤੁਸੀਂ ਦੇਖ ਕੇ ਦੱਸੋ ਵੀ ਸੀਟਸ ਕਵਰ ਜਿਹੜੇ ਨੇ ਘੈਂਟ ਨੇ। ਤੇ ਦੂਸਰਾ ਇੱਕ ਇਹਦੇ ਚ ਲੱਗਿਆ ਸੀਗਾ ਡੰਪਿੰਗ ਲੱਗੀ ਸੀ, ਠੀਕ ਹੈ। ਤੇ ਡੰਪਿੰਗ ਦੇ ਉੱਤੋਂ ਦੀ ਫਿਰ ਆਪਾਂ ਸਪੀਕਰ ਲਵਾਏ ਨੇ। ਇਹਦੇ ਸਾਰੇ ਸਪੀਕਰ ਜਿਹੜੇ ਕੰਪਨੀ ਦੇ ਸੀ ਉਹ ਪਟਵਾਤੇ ਸੀਗੇ, ਤੁਹਾਨੂੰ ਵੀਡੀਓ 'ਚ ਦੇਖਿਆ ਹੀ ਹੋਣਾ, ਉਹ ਸਾਰੇ ਆਪਾਂ ਨੇ ਪਟਵਾਤੇ। ਤੇ ਇਹਦੇ ਵਿੱਚ ਕੰਪਨੀ ਦੇ ਮੋਰਲ ਕੰਪਨੀ ਦੇ ਆਪਾਂ ਨੇ ਲਵਾਏ ਨੇ ਸਪੀਕਰ। ਤੇ ਆਹ ਮਿਊਜ਼ਿਕ ਸਿਸਟਮ ਹੈ ਜੀ, ਜੇ ਮਿਊਜ਼ਿਕ ਲਵਾਇਆ ਤੇ ਇਹਦੇ ਵਿੱਚ ਮਿਊਜ਼ਿਕ ਸੁਣੋ।
ਨੈਣ ਤੱਕਣੋਂ ਨਾ ਰਹਿਣ ਨਾ ਵਿਛੋੜਾ ਕਦੀ ਸਹਿਣ, ਨੈਣ ਤੱਕਣੋਂ ਨਾ ਰਹਿਣ ਨਾ ਵਿਛੋੜਾ ਕਦੀ ਸਹਿਣ, ਰੱਬਾ ਕਦੀ ਵੀ ਜੁਦਾਈ ਐਡੀ ਪਾਈ ਹੀ ਪਿਆਰ।
ਦੇਖੋ ਜੀ, ਤੁਸੀਂ ਆਪ ਹੀ ਦੇਖੋ ਵੀ ਮਿਊਜ਼ਿਕ ਇੰਨਾ ਕੁ ਉਹ ਆ ਕਿ ਐਂ ਲੱਗਦਾ ਕਿ ਜਿਵੇਂ ਆਪਾਂ ਨੇ ਉਹ ਲਵਾਏ ਹੋਣ ਵੂਫਰ ਪਿੱਛੇ, ਤੇ ਉਹ ਕੁਛ ਵੀ ਨਹੀਂ ਆਪਾਂ ਲਵਾਇਆ।
ਜ਼ਬਰਦਸਤ ਆਵਾਜ਼ ਹੈ।
ਤੇ ਇਹ ਮਤਲਬ ਜਿਹੜਾ ਜੋ ਮਿਊਜ਼ਿਕ ਸਿਸਟਮ ਹੈ ਉਹ ਲਵਾਇਆ ਆਪਾਂ ਨੇ, ਤੇ ਮੋਰਾਲ ਦੇ ਉਹ ਨੇ, ਇਹ ਮੋਕਾ ਆਡੀਓ ਦਾ ਸੀਗਾ। ਤੇ ਕੈਮਰਾ ਸੀਗਾ ਇਹਦਾ, ਬੈਕ ਕੈਮਰਾ ਬੈਕ। ਆਹ ਸੀਟਸ ਕਵਰ ਨੇ ਸਾਰੇ, ਤੁਸੀਂ ਦੇਖੋ ਸੀਟਸ ਕਵਰ ਪਸੰਦ ਆਏ, ਕਿਉਂਕਿ ਮੈਨੂੰ ਜਿਹੜੇ ਤੋਂ ਕੰਪਨੀ ਤੋਂ ਮਿਲਦੇ ਸੀ ਉਹ ਨਹੀਂ ਮੈਨੂੰ ਪਸੰਦ ਆਏ ਸੀਗੇ। ਤੇ ਆਹ ਤੇ ਸਾਡੀ ਗੱਡੀ ਦੇ ਵਿੱਚ ਨਾ ਇੱਥੇ ਮੀਡੀਆ ਪਲੇਅਰ ਤਾਂ ਹੈਗਾ, ਬਟ ਫੋਨ ਕਨੈਕਟੀਵਿਟੀ ਵਾਲਾ ਕੁਝ ਨਹੀਂ ਹੈਗਾ। ਤੇ ਇੱਕ ਇਹ ਵੀ ਮਤਲਬ ਇਹਦੇ ਚ ਕਮੀ ਹੈ। ਤੇ ਵੈਸੇ ਜਦੋਂ ਆਪਾਂ ਇਹ ਸਟੀਅਰਿੰਗ ਚੇਂਜ ਕਰਵਾ ਲਾਂਗੇ ਤਾਂ ਖੈਰ ਇਹਦੇ ਵਿੱਚ ਸਾਰੀ ਉਹ ਆਪਾਂ ਨੂੰ ਫੈਸਿਲਿਟੀ ਮਿਲ ਜੂਗੀ, ਠੀਕ ਹੈ ਜੀ। ਬੈਕ ਕੈਮਰਾ ਇਹਦਾ ਉਹ ਵੀ ਕੰਮ ਕਰਦਾ ਹੈ, ਤੇ ਬੈਕ ਕੈਮਰਾ ਕਰਵਾਇਆ ਸੀ, ਸੀਟ ਕਵਰ ਪਵਾਏ ਨੇ ਤੇ ਆਹ ਪਵਾਇਆ, ਤੇ ਬਾਕੀ ਬਾਹਰਲੀ ਥੋੜੀ ਬਹੁਤੀ ਚੀਜ਼ਾਂ ਹੋਰ ਕਰਵਾਈਆਂ ਨੇ, ਉਹ ਤੁਹਾਨੂੰ ਦਿਖਾ ਦਿੰਦਾ।
ਜਿਵੇਂ ਕਿ ਆਹ ਇੱਥੇ ਕੈਮਰਾ ਹੈ, ਕੈਮਰਾ ਉਰੇ ਲਵਾਇਆ ਆਪਾਂ ਨੇ, ਠੀਕ ਹੈ ਜੀ। ਤੇ ਬੈਕ ਕੈਮਰਾ ਤੇ ਇੱਕ ਆਹ ਰੇਨ ਵਾਈਜ਼ਰ, ਠੀਕ ਹੈ ਜੀ। ਆਹ ਡੋਰ ਦੇ ਜੋ ਪ੍ਰੋਟੈਕਸ਼ਨ, ਡੋਰ ਪ੍ਰੋਟੈਕਸ਼ਨ ਕਹਿ ਲਓ, ਸੇਫਟੀ ਕਹਿ ਲਓ, ਉਹ ਲਵਾਇਆ ਆਪਾਂ ਨੇ।
ਸੇਫਟੀ
ਤੇ ਬਸ ਇਹ ਸਾਰਾ ਕੰਮ ਕਰਵਾਇਆ ਤੇ ਅਰਾਊਂਡ ਜਿਹੜਾ ਸਾਡਾ ਖਰਚਾ ਹੋਇਆ, ਉਹ ਹੋਇਆ ਨੀਅਰ ਅਬਾਊਟ 50,000 ਰੁਪਈਆ। ਤੇ ਬਾਕੀ
ਲਾਈਟਾਂ ਚੇਂਜ ਕਰਾਈ ਨੇ।
ਹਾਂ।
ਲਾਈਟਾਂ।
ਜਿਹੜੀ ਅਸੀਂ ਨੇ ਲਾਈਟਾਂ ਪਵਾਈਆਂ ਨੇ, ਉਹ ਪਵਾਈਆਂ ਸੀ LED light ਜਿਹੜੀ 240 ਵਾਟ ਦੀਆਂ ਸੀਗੀਆਂ। ਔਰ ਦੋਨੇ ਲਾਈਟਾਂ ਅਸੀਂ ਜਿਹੜੀ ਪਵਾਈਆਂ, ਇਹ ਪਈਆਂ ਨੇ ਟੋਟਲ 7000 ਰੁਪਏ ਦੀ ਦੋਨੇ ਲਾਈਟਾਂ, ਮਤਲਬ ਇੱਕ ਲਾਈਟ 500, 3500 ਰੁਪਏ ਦੀ ਤੇ ਦੋਨੇ ਲਾਈਟਾਂ 7000 ਰੁਪਏ ਦੀਆਂ। ਤੇ ਹੋ ਸਕਦਾ ਤੁਹਾਨੂੰ ਵੀ ਕੁਝ ਇਹਦੇ ਜਾਣਕਾਰੀ ਮਿਲੀ ਹੋਵੇ। ਜੇ ਤੁਹਾਨੂੰ ਕੁਝ ਵਧੀਆ ਲੱਗਿਆ ਤਾਂ ਲਾਈਕ ਕਰ ਦਿਓ ਤੇ ਇੱਥੇ ਹੀ ਕਰਦੇ ਹਾਂ ਵੀਡੀਓ the and. ਤਬ ਤੱਕ ਲਈ ਸਤਿ ਸ਼੍ਰੀ ਅਕਾਲ। ਹਾਂਜੀ, ਜਿਹੜੀ ਚੀਜ਼ਾਂ ਪਾਈਆਂ ਸੀ ਉਹਦੇ ਜਿਹੜੇ ਰੇਟ ਸੀਗੇ, ਜਿਹੜਾ ਮਲਟੀਮੀਡੀਆ ਪਲੇਅਰ ਸੀਗਾ ਮੈਕ ਆਡੀਓ ਦਾ, ਉਹ 8800 ਰੁਪਏ ਦਾ ਸੀਗਾ। ਮੋਰਾਲ ਦੇ ਜਿਹੜੇ ਸਪੀਕਰ ਸੀ ਉਹ 14,000 ਰੁਪਏ ਦੇ ਸੀਗੇ। ਜਿਹੜੀ ਦਰਵਾਜ਼ੇ ਤੇ ਡੰਪਿੰਗ ਹੋਈ ਸੀ ਉਹ 5000 ਰੁਪਏ ਦੀ ਸੀ। ਜਿਹੜੀ ਉਹ ਬੈਕ ਕੈਮਰਾ ਸੀ ਉਹ 2500 ਰੁਪਏ ਦਾ ਸੀਗਾ ਤੇ ਜਿਹੜੇ ਕਵਰ ਸੀਗੇ ਉਹ 9000 ਰੁਪਏ ਦੇ। ਬਾਕੀ ਆ ਜਿਹੜਾ ਸਪੀਕਰ ਸੀਗਾ, ਤੁਸੀਂ ਆਪ ਹੀ ਦੇਖ ਲਓ ਵੀ ਇਹਦੀ ਕੀ ਕੰਡੀਸ਼ਨ ਹੈ। ਬਹੁਤ।